ਜੈ ਵਾਲਮੀਕੀ ਦੀ। ਪਿਆਰਿਓ, ਪਹਿਲੇ ਸਮੇਂ 'ਚ ਸੁਣਿਆ ਸੀ ਕਿ ਗਵਾਂਢੀ ਦਾ ਰੂਪ ਨਹੀਂ ਆਉਂਦਾ ਤੇ ਮੱਤ ਆ ਜਾਂਦੀ ਹੈ। ਜੇ ਸੱਚੀ ਗੱਲ ਹੈ ਤਾਂ ਫਿਰ ਸਾਡੇ ਸਮਾਜ ਦਾ ਕੀ ਹਾਲ ਆ? ਇਹਨਾਂ ਨੂੰ ਕੁਝ ਵੀ ਨਹੀਂ ਹੈ। ਮੇਰੇ ਕਹਿਣ ਦਾ ਮਤਲਬ ਕਿ ਇੱਕ ਛੋਟੇ ਹੁੰਦੇ ਕਹਾਣੀ ਸੁਣਦੇ ਹੁੰਦੇ ਸੀ, ਹੈ ਨਾ, ਕਿ ਇੱਕ ਟੋਪੀਆਂ ਵੇਚਣ ਵਾਲਾ ਸੀ। ਟੋਪੀਆਂ ਵੇਚਦਾ ਵੇਚਦਾ ਉਹ ਥੱਕ ਕੇ ਇੱਕ ਦਰਖਤ ਦੇ ਥੱਲੇ ਸੌਂ ਗਿਆ। ਗਰਮੀ ਬਹੁਤ ਸੀ ਤੇ ਥਕਾਨ ਦੇ ਨਾਲ ਉਹਨੂੰ ਨੀਂਦ ਆ ਗਈ। ਜਿਹੜੇ ਦਰਖਤ ਥੱਲੇ ਸੁੱਤਾ ਸੀ, ਉਸ ਦਰਖਤ ਤੇ ਬਾਂਦਰ ਰਹਿੰਦੇ ਸੀ। ਉਹ ਬਾਂਦਰਾਂ ਨੇ ਉਹਦੀਆਂ ਸਾਰੀਆਂ ਟੋਪੀਆਂ ਚੱਕ ਕੇ ਆਪਣੇ ਸਿਰ ਤੇ ਲੈ ਲਈਆਂ। ਤੇ ਉਹ ਵਿਚਾਰਾ ਸਵੇਰ ਦਾ ਤਾਂ ਕੋਈ ਟੋਪੀ ਟਾਪੀ ਵਿਕੀ ਨਹੀਂ, ਪਰੇਸ਼ਾਨ ਉੱਦਾਂ ਸੀ, ਥਕੇਵੇਂ ਨਾਲ ਸੌਂ ਗਿਆ। ਤੇ ਉੱਪਰ ਦੀ ਬਾਂਦਰ ਸਾਰੇ ਟੋਪੀਆਂ, ਬੜਾ ਦੁਖੀ ਹੋਇਆ। ਤੇ ਫਿਰ ਉਹਦੇ ਦਿਮਾਗ 'ਚ ਜੁਗਤ ਆਈ, ਉਹਨੇ ਆਪਣੇ ਸਿਰ ਵਾਲੀ ਟੋਪੀ ਲਾਹ ਕੇ ਥੱਲੇ ਸੁੱਟ ਦਿੱਤੀ। ਤੇ ਬਾਂਦਰਾਂ ਨੇ ਵੀ ਏਦਾਂ ਹੀ ਕੀਤਾ, ਉਹਨਾਂ ਨੇ ਸਾਰੀਆਂ ਟੋਪੀਆਂ ਥੱਲੇ ਲਾਹੀਆਂ, ਆਪਣੇ ਸਿਰ ਤੋਂ ਥੱਲੇ ਸੁੱਟਤੀਆਂ। ਤੇ ਸੁੱਟਤੀਆਂ ਤੇ ਉਹ ਸਾਰੀਆਂ ਟੋਪੀਆਂ ਇਕੱਠੀਆਂ ਕਰਕੇ ਤੁਰ ਪਿਆ। ਜਦ ਤੁਰ ਪਿਆ ਤਾਂ ਫਿਰ ਉਹਨੇ ਇਹ ਗੱਲ ਆਪਣੇ ਮੁੰਡੇ ਨੂੰ ਸਮਝਾਈ ਵੀ ਕਾਕਾ, ਜੇ ਤੈਨੂੰ ਕਿਤੇ ਏਦਾਂ ਨੀਂਦ ਨੂੰਦ ਆ ਜਾਵੇ ਨਾ, ਟੋਪੀਆਂ ਤੇਰੀਆਂ ਬਾਂਦਰ ਚੱਕ ਕੇ ਲੈ ਜਾਣ, ਤੂੰ ਆਪਣੇ ਸਿਰ ਵਾਲੀ ਟੋਪੀ ਲਾਹ ਕੇ ਥੱਲੇ ਸੁੱਟ ਦੇਈਂ, ਤਾਂ ਬਾਂਦਰਾਂ ਨੇ ਵੀ ਸੁੱਟ ਦੇਣੀਆਂ ਤੇ ਤੂੰ ਆਪਣਾ ਫਿਰ ਕੰਮ ਕਰੀਂ, ਵੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਉਹਨੇ ਮੁੰਡੇ ਨੇ ਏਦਾਂ, ਉਹ ਵੀ ਸੌਂ ਗਿਆ ਤੇ ਉਹਦਾ ਮੁੰਡਾ ਵੀ ਉਸੇ ਦਰਖਤ ਥੱਲੇ ਜਾ ਕੇ ਸੌਂ ਗਿਆ। ਜੋ ਸੌਂ ਗਿਆ ਤੇ ਉਹ ਬਾਂਦਰ ਥੱਲੇ ਉਤਰੇ, ਉਹਨਾਂ ਨੇ ਸਾਰੀਆਂ ਟੋਪੀਆਂ ਉਹਦੀਆਂ ਚੱਕ ਕੇ ਲੈ ਗਏ। ਜੋ ਸਾਰੀਆਂ ਟੋਪੀਆਂ ਚੱਕ ਕੇ ਲੈ ਗਏ ਤੇ ਉਹਨੂੰ ਇੰਨਾ ਟੈਨਸ਼ਨ ਨਹੀਂ ਹੋਈ, ਉਹਨੂੰ ਇੰਨਾ ਮਲਾਲ ਨਹੀਂ ਹੋਇਆ ਕਿ ਮੇਰੀਆਂ ਟੋਪੀਆਂ ਚੱਕ ਕੇ ਲੈ ਗਏ, ਦੁਖੀ ਨਹੀਂ ਹੋਇਆ ਉਹ। ਕਿਉਂ? ਕਿਉਂਕਿ ਉਹਦੇ ਬਾਪ ਨੇ ਸਮਝਾਇਆ ਸੀ ਕਿ ਜਦੋਂ ਬਾਂਦਰ ਤੇਰੀਆਂ ਟੋਪੀਆਂ ਚੱਕ ਕੇ ਲੈ ਜਾਣ, ਤੂੰ ਏਦਾਂ ਕਰੀਂ। ਉਹਨੇ ਕੀ ਕੀਤਾ? ਆਪਣੇ ਬਾਪ ਦੀ ਦਿੱਤੀ ਹੋਈ ਸਿੱਖਿਆ ਸੀ ਜਿਹੜੀ, ਉਹਨੇ ਆਪਣੇ ਸਿਰ ਵਾਲੀ ਟੋਪੀ ਲਾਹੀ ਤਾਂ ਥੱਲੇ ਸੁੱਟ ਦਿੱਤੀ। ਤਾਂ ਏਦਾਂ ਹੋਈ ਕਿ ਉਹ ਬਾਂਦਰਾਂ ਨੇ ਟੋਪੀਆਂ ਨਹੀਂ ਸੁੱਟੀਆਂ, ਇੱਕ ਬਾਂਦਰ ਥੱਲੇ ਉਤਰਿਆ, ਉਹ ਵੀ ਚੱਕ ਕੇ ਲੈ ਗਿਆ, ਉਹਦੇ ਸਿਰ ਵਾਲੀ ਟੋਪੀ ਵੀ ਲੈ ਗਿਆ। ਤਾਂ ਮਤਲਬ ਕਹਿਣ ਦਾ ਇਹ ਆ ਕਿ ਜਦ ਬਾਂਦਰਾਂ ਨੂੰ ਅਕਲ ਆ ਸਕਦੀ ਆ ਵੀ ਇਹਨੇ ਪਹਿਲਾਂ ਟੋਪੀ ਸਿੱਟੀ ਤਾਂ ਅਸੀਂ ਸੁੱਟ ਦਿੱਤੀਆਂ, ਸਾਰੀਆਂ ਗਵਾ ਲਈਆਂ, ਤੇ ਕੀ ਆਪਾਂ ਨੂੰ ਸਮਝ ਨਹੀਂ ਆਉਂਦੀ?
ਜਿਹੜੀਆਂ ਸਾਡੇ ਵੱਡਿਆਂ ਬਜ਼ੁਰਗਾਂ ਨੇ ਤਕਲੀਫਾਂ ਸਹਿਣ ਕੀਤੀਆਂ, ਕੀ ਆਪਾਂ ਵੀ ਉਹ ਹੀ ਸਹਿਣ ਕਰੀਏ? ਜੇ ਸਾਡੇ ਵੱਡੇ ਬਜ਼ੁਰਗਾਂ ਨੇ, ਬਬਰੀਕ ਜੀ ਨੇ ਆਪਣਾ ਸਿਰ ਦੇ ਦਿੱਤਾ, ਅਸੀਂ ਵੀ ਦੇ ਦਈਏ? ਜੇ ਸਾਡੇ ਇਕਲਵਿਆ ਨੇ ਅੰਗੂਠਾ ਦੇ ਦਿੱਤਾ, ਕੀ ਅਸੀਂ ਵੀ ਇਹੀ ਕਰੀਏ? ਸੋਚੋ, ਸਮਝੋ, ਵਿਚਾਰੋ, ਸਾਨੂੰ ਕੀ ਸਮਝ ਆਉਣੀ ਚਾਹੀਦੀ ਹੈ। ਸਾਨੂੰ ਆਪਣੀ ਲਾਈਫ ਨੂੰ ਜੀਣ ਵਾਸਤੇ ਅੱਗੇ ਵਧਣਾ ਚਾਹੀਦਾ ਹੈ, ਨਾ ਕਿ ਉਹੀ ਪੁਰਾਤਨ ਘਿਸੀਆਂ ਪਿਟੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਚੱਲੀਏ। ਵਰਤਮਾਨ ਸਮੇਂ ਨੂੰ ਦੇਖੋ, ਕੈਸਾ ਸਮਾਂ ਹੈ, ਕਿੱਦਾਂ ਵਿਚਰ। ਵਰਤਮਾਨ ਸਮੇਂ ਨੂੰ ਦੇਖੋ, ਕੈਸੇ ਵਿਚਰਦਾ ਹੈ, ਉਸੇ ਤਰ੍ਹਾਂ ਆਪਾਂ ਨੂੰ ਵਿਚਰਨਾ ਚਾਹੀਦਾ ਹੈ। ਸਮੇਂ ਦੀ ਨਜ਼ਾਕਤ ਨੂੰ ਸਮਝੋ। ਸਮੇਂ ਅੱਜ ਉਹ ਸਮੇਂ ਨਹੀਂ ਰਿਹਾ ਕਿ ਆਪਾਂ ਘਿਸੀਆਂ ਪਿਟੀਆਂ ਗੱਲਾਂ ਦੇ ਵਿੱਚ, ਅੱਜ ਕੰਪਿਊਟਰਾਈਜ਼ ਜ਼ਮਾਨਾ ਹੈ, ਸਮਾਰਟ ਭਾਰਤ ਬਣਾ ਦਿੱਤਾ ਹੈ। ਜੋ ਸਮਾਰਟ ਭਾਰਤ ਵਿੱਚ ਵੀ ਆਪਾਂ ਰਹਿ ਕੇ ਇਦਾਂ ਦੇ ਵਿਚਾਰ ਲੈ ਕੇ ਚੱਲਾਂਗੇ, ਫਿਰ ਕਾਮਯਾਬ ਨਹੀਂ ਹੋਵਾਂਗੇ। ਅਗਾਂਹ ਵਧੂ ਵਿਚਾਰ ਲੈ ਕੇ ਚੱਲੋ। ਈਸ਼ਵਰ ਵਾਲਮੀਕੀ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਪਾਵਨ ਬਾਣੀ ਵਿੱਚ ਸਮਝਾਉਂਦੇ ਆ, ਉਹ ਕਹਿੰਦੇ ਆ ਕਿ कुछ लोग थे, कुछ लोग थे जो वक्त के सांचे में ढल गए, कुछ लोग थे जो वक्त का सांचा बदल गए। ਆਪਾਂ ਵਕਤ ਦੇ ਸਮੇਂ ਦੇ ਵਿੱਚ ਢਲਣਾ ਨਹੀਂ। ਸਰਕਾਰ ਬਣਾਉਣੀ ਹੈ ਚਮਚੇਗਿਰੀਆਂ ਦੀ ਨਹੀਂ। ਆਪਾਂ ਆਪਣੀ ਚੌਧਰਾਹਟ ਕਾਇਮ ਕਰਨੀ ਹੈ, ਆਪਣਾ ਸਮਾਜ ਕਾਇਮ ਕਰਨਾ ਹੈ। ਈਸ਼ਵਰ ਨਾਲ ਜੁੜੋ। ਜਦੋਂ ਤੁਸੀਂ ਈਸ਼ਵਰ ਨਾਲ ਜੁੜ ਗਏ, ਪਰਮਾਤਮਾ ਵਾਲਮੀਕੀ ਮਹਾਰਾਜ ਨਾਲ ਜੁੜ ਗਏ, ਆਟੋਮੈਟਿਕਲੀ ਤੁਸੀਂ ਮਹਾਨ ਹੋ ਜਾਓਗੇ। ਤੋ ਪਿਆਰਿਓ, ਮੇਰੇ ਕਹਿਣ ਦਾ ਸਾਫ਼-ਸਾਫ਼ ਮਤਲਬ ਇਹ ਹੈ ਕਿ ਆਪਣੇ ਆਪ ਤੇ ਭਰੋਸਾ ਰੱਖੋ, ਆਪਣੇ ਆਪ ਤੇ ਕੌਨਫੀਡੈਂਸ ਰੱਖੋ, ਤਾਂ ਵੀ ਅਸੀਂ ਇਹ ਕੰਮ ਕਰ ਸਕਦੇ ਹਾਂ ਔਰ ਤੁਸੀਂ ਕਰ ਸਕਦੇ ਹੋ। ਤੁਹਾਡੇ ਵਿੱਚੋਂ ਹੀ ਤੁਹਾਡੀਆਂ ਮਾਵਾਂ, ਮਾਈ ਭਾਗੋ ਜੀ, ਜਿਨ੍ਹਾਂ ਨੇ ਸਿੱਖ ਧਰਮ ਨੂੰ ਕਾਇਮ ਕੀਤਾ ਹੈ, ਉਹ ਤੁਹਾਡੀਆਂ ਹੀ ਮਾਵਾਂ ਹਨ, ਉਹ ਤੁਹਾਡੀਆਂ ਹੀ ਮਾਵਾਂ ਹਨ, ਜਿਨ੍ਹਾਂ ਝਲਕਾਰੀ ਬਾਈ ਨੇ ਲక్ష్ਮੀ ਬਾਈ ਦੀ ਜੰਗ ਲੜੀ ਔਰ ਉਹਦਾ ਪਰਿਵਾਰ ਵੀ ਸਾਂਭਿਆ ਤੇ ਉਹਦਾ ਰਾਜ ਵੀ ਸਾਂਭਿਆ। ਤੇ ਪਿਆਰਿਓ, ਕਹਿਣ ਦਾ ਮਤਲਬ ਕੀ, ਅੱਗੇ ਵਿਚਾਰ ਹੋਰ ਜਾਣਾਂਗੇ। ਇਸੇ ਤਰ੍ਹਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਲਓ, ਕਮੈਂਟ ਕਰਿਆ ਕਰੋ, ਪਤਾ ਲੱਗੇ ਵੀ ਹਾਂ ਸਹੀ ਵਿਚਾਰ ਦੇ ਰਹੇ ਜਾਂ ਤੁਹਾਨੂੰ ਪਸੰਦ ਆ ਰਹੇ ਕਿ ਨਹੀਂ ਆ ਰਹੇ। ਤੋ ਇਹਨਾਂ ਸ਼ਬਦਾਂ ਨਾਲ ਤੁਹਾਨੂੰ ਸਾਰਿਆਂ ਨੂੰ ਸਾਦਰ ਜੈ ਵਾਲਮੀਕੀ।